ਬਾਈ ਆਹ ਵੇਖੋ, ਗੋਲੀ ਗਾਵਟਾ ਵਾਲਾ ਝੁਲਸਿਆ ਹੋਇਆ ਜੀ, ਰੱਸਾ ਜ਼ਿਆਦਾ ਕੱਸਤਾ, ਡੈਂਟ ਪੈ ਗਿਆ, ਪਰ ਇਹਦੇ ਰੇਟ 'ਚ ਵੀ ਡੈਂਟ ਪੈ ਗਿਆ। ਜੇ ਤੁਸੀਂ ਊਂ ਲਾਓਗੇ ਜਮਾ ਫਰੈਸ਼, ਇਹ ਮਿਲੂਗਾ ਤੁਹਾਨੂੰ ਬਿਆਲੀ ਹਜ਼ਾਰ ਦਾ। ਆ ਵੀ ਜਮਾ ਨਵਾਂ ਹੀ ਆ, ਵਰਤਿਆ ਨਹੀਂ ਹੋਇਆ। ਫਰਿੱਜ ਦੇਖੋ, ਪਰ ਬਈ ਆਪਾਂ ਕਿੰਨੇ ਦੇ ਦਾਂਗੇ?
ਸਤਾਈ ਹਜ਼ਾਰ ਰੁਪਏ ਦਾ ਜੀ।
ਦਹੀਂ ਜਮਾਉਂਦਾ। ਆ ਦੇਖਿਓ, ਵੱਖਰਾ ਫਰਿੱਜ ਆ ਦੁਨੀਆ ਦਾ। ਹੁਣ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਹੋਰ ਵੀ ਬਹੁਤ ਘੈਂਟ ਸਮਾਨ ਆ। ਆਹ ਫਰਿੱਜ ਦੇਖੋ, ਇਕਾਹਠ ਹਜ਼ਾਰ ਦਾ, ਇਹ ਮਾੜਾ ਜਿਹਾ ਡੈਂਟ ਇਹ ਚ ਆ, ਕਿੰਨੇ ਦਾ?
ਪੈਂਤੀ ਹਜ਼ਾਰ ਰੁਪਏ ਦਾ ਜੀ।
ਫਿਰ ਆ ਗਈ ਐਲਈਡੀਆਂ ਦੀ ਵਾਰੀ। ਐਲਈਡੀ ਬੱਤੀ ਇੰਚੀ ਕਿੰਨੇ ਦੀ ਆ ਬਈ?
ਸਿਰਫ ਪਚਵੰਜਾ ਸੌ ਰੁਪਏ ਦੀ ਜੀ।
ਤੇ ਕਿੰਨੇ ਇੰਚੀ ਤੱਕ ਮਿਲ ਜਾਣਗੀਆਂ?
ਆਪਣੇ ਕੋਲੇ ਜੀ ਬੱਤੀ ਤੋਂ ਲੈ ਕੇ ਛਿਆਸੀ ਇੰਚ ਤੱਕ ਸਾਰੀ ਹੁੰਦੀਆਂ ਨੇ।
ਤੇ ਖੜਿਆ Amazon ਦੇ ਸਟੋਰ ਦੇ ਵਿੱਚ ਬਈ ਸੰਗਰੂਰ। ਤੁਹਾਨੂੰ ਆਹ ਇਲੈਕਟ੍ਰੀਕਲ ਸਮਾਨ ਜਿਵੇਂ ਐਲਈਡੀਆਂ ਹੋ ਗਈਆਂ, ਆਹ ਛੋਟੇ ਫਰਿੱਜ ਹੋ ਗਏ, ਇਦੋਂ ਬਾਅਦ ਆ ਗਈ ਵਾਸ਼ਿੰਗ ਮਸ਼ੀਨਾਂ ਦੀ ਵਾਰੀ। ਬਾਈ ਮੈਂ ਅਠਾਈ ਹਜ਼ਾਰ ਦੀ ਲਿਆ ਸੀ ਆਹ ਮਸ਼ੀਨ ਫੁੱਲ ਆਟੋਮੈਟਿਕ, ਕਿੰਨੇ ਦਿਓਗੇ?
ਆਪਾਂ ਤੇਰਾਂ ਹਜ਼ਾਰ ਰੁਪਏ ਦੀ ਜੀ।
ਬਸ ਮੋਬਾਈਲ ਤੇ ਚੱਲਦੀ ਹੈਗੀ।
ਬਸ। ਸਾਰਾ ਕੁਝ ਚੱਲੂਗਾ ਜੀ।
ਹੁਣ ਇਦੋਂ ਬਾਅਦ ਆ ਗਏ ਏਸੀ, ਸੀਜ਼ਨ ਆਫ ਹੈਗਾ, ਏਸੀ ਸਸਤਾ ਕਰ ਦੋਗੇ? ਜਿਵੇਂ ਆਹ ਗਰਮ ਤੇ ਠੰਡਾ ਰੱਖਣ ਵਾਲਾ ਕਮਰੇ ਨੂੰ।
ਏਸੀ ਕਰ ਦਾਂਗੇ ਜੀ। ਹਾਂਜੀ, ਇਹ ਐਕਸਚੇਂਜ ਆਫਰ 'ਚ ਦੇ ਦਾਂਗੇ ਤੁਹਾਨੂੰ ਸਿਰਫ ਬੱਤੀ ਹਜ਼ਾਰ ਰੁਪਏ ਦਾ ਮਿਸਟਬੂਸ਼ੀ ਬ੍ਰਾਂਡ ਦਾ।
ਇਹਨਾਂ ਦੀ ਗਾਰੰਟੀ ਗਰੰਟੀ ਕੀ ਹੁੰਦੀ ਹੈਗੀ?
ਇਹਨਾਂ ਦੀ ਗਾਰੰਟੀ ਫੁੱਲ ਮਿਲੂਗੀ ਜੀ ਕੰਪਨੀ ਦੀ ਦਸ ਸਾਲ ਦੀ।
ਅੱਛਾ, ਹੁਣ ਜਿਵੇਂ ਬਾਈ ਆਹ ਓਟੀ ਤੇ ਮਾਈਕ੍ਰੋਵੇਵ ਪਏ ਨੇ, ਇਹ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ?
ਸਿਰਫ ਪਚਵੰਜਾ ਸੌ ਰੁਪਏ ਤੋਂ ਜੀ।
ਆਜੋ ਆਜੋ, ਬਸ ਹਲੇ ਵੀ ਨਹੀਂ ਹੋਈ ਹੈਗੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਸੰਗਰੂਰ ਸ਼ਹਿਰ ਦੇ ਵਿੱਚ ਆ, ਕੀ ਨਾਮ ਆ ਬਾਈ ਆਪਣੇ ਸ਼ੋਰੂਮ ਦਾ?
ਇਨਫੋ ਵਰਲਡ ਟੈਕਨੋਲੋਜੀ ਜੀ।
ਤੇ ਆ ਜਿਹੜੇ ਗੀਜ਼ਰ ਦੇ ਪੈਣ ਨਾ, ਜਦੋਂ ਆਪਾਂ ਗੀਜ਼ਰ ਲੈਣ ਜਾਂਦੇ ਆ, ਪੱਚੀ ਸੌ ਦਾ ਪੁਰਾਣਾ ਕੱਟ ਕੇ ਪੈਂਤੀ ਸੌ ਦੇ ਦਿਓ, ਨਵਾਂ ਲੈ ਜਾਓ। ਪਰ ਇੱਥੇ ਕਿੰਨੇ ਦਿੰਦੇ ਤੁਸੀਂ?
ਤਿੰਨ ਹਜ਼ਾਰ ਰੁਪਏ ਦਾ ਜੀ, ਪੱਚੀ ਲੀਟਰ।
ਤਿੰਨ ਹਜ਼ਾਰ ਦਾ। ਵੀਡੀਓ ਹੁਣ ਤਾਂ ਸ਼ੇਅਰ ਕਰ ਦਿਓ, ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਬਾਕੀ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।